ਸਾ ਸੰਗਤ ਜੀਏ ਬਿਲਕੁਲ ਗੱਲ ਝੂਠੀ ਹੈ ਤੇ ਤੱਕ ਆਪਸ ਚ ਵੀ ਮੈਂ ਆਪਣੇ ਹਲਕਾ ਵਾਸੀਆਂ ਨਾਲ ਵੀ ਕੋਈ ਗੱਲ ਨਹੀਂ ਕੀਤੀ ਕਿਉਂਕਿ ਮੈਂ ਜੋ ਵੀ ਕਰੂੰਗਾ ਆਪਣੇ ਫਰੀਦਕੋਟ ਦੇ ਜਿਹੜੇ ਲੋਕ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਪਿਆਰ ਦਿੱਤਾ ਮੈਂ ਉਹਨਾਂ ਦੀ ਸਲਾਹ ਤੋਂ ਬਿਨਾਂ ਕੁਝ ਨਹੀਂ ਕਰਨਾ ਉਹਨਾਂ ਨਾਲ ਸਲਾਹ ਵੀ ਨਹੀਂ ਕੀਤੀ ਵੀ ਅਸੀਂ ਕੀ ਕਰਨਾ ਹੈ ਅੱਗੇ ਤੇ ਲੋਗ ਪਹਿਲਾਂ ਹੀ ਲੱਗੇ ਪਤਾ ਨਹੀਂ ਸਾਂਸੰਗਤ ਦੇ ਲੋਕ ਕਿਉਂ ਐਂ ਮੀਦੀਆਂ ਝੂਠੀਆਂ ਗੱਲਾਂ ਫਲਾਉਂਦੇ ਆ ਕੀ ਇਹਨਾਂ ਨੂੰ ਮਿਲਦਾ ਏ ਐਵੇਂ ਕਰਨ ਨਾਲ ਕੀ ਹੋਜੂਗਾ ਪਤਾ ਹੀ ਨਹੀਂ ਕਿ ਹੈ ਜੇ ਲੋਕੀ ਕਿਉਂ ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫਲਾਈਆਂ ਗਈਆਂ ਪਤਾ ਹੀ ਨਹੀਂ ਕੀ ਕੀ ਝੂਠ ਦਾ tufaan ਐਵੇਂ ਬੋਲੀ ਜਾਂਦੇ ਆ ਉਹਦੇ ਨਾਲ ਕੀ ਹੋ ਜਾਂਦਾ ਮੈਂ ਕੋਈ ਵੀ ਐਜੇ ਕੰਮ ਨਹੀਂ ਕਰੂੰਗਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਕਿਸੇ ਵੀ ਗੱਲ ਤੇ ਸ਼ਰਮਿੰਦਾ ਹੋਣਾ ਪਵੇ ਤੁਸੀਂ ਡਟ ਕੇ ਕਹੋ ਬਈ ਅਸੀਂ ਨਹੀਂ ਕਰਨਾ ਸਮਰਥਨ ਤੇ ਨਹੀਂ ਕਰਨਾ ਤਾਂ ਨਹੀਂ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਮੈਂ ਇੱਕ ਗੱਲ ਬਹੁਤ ਨੈਤਿਕ ਦਿਖ ਰਿਹਾ ਹਾਂ ਫੇਸਬੁੱਕਰ ਸੋਸ਼ਲ ਮੀਡੀਆ ਤੇ ਕੀ ਬਾਰ ਬਾਰ ਇਹ ਗੱਲ ਆ ਰਹੀ ਹੈ ਕਿ ਮੈਂ ਭਾਜਪਾ ਨੂੰ ਸਮਰਥਨ ਕਰਨ ਵਾਲਾ ਹਾਂ ਸਾਧ ਸੰਗਤ ਜੀ ਇਹ ਬਿਲਕੁਲ ਗਲਤ ਝੂਠੀ ਹੈ ਹਲੇ ਤੱਕ ਤਾਂ ਵੈਸੇ ਤਾਂ ਮੈਂ ਸਮਰਥਨ ਕਰਨਾ ਹੀ ਨਹੀਂ ਹੈ ਭਾਜਪਾ ਦਾ ਪਰ ਅਸੀਂ ਹਲੇ ਤਾਂ ਕਾਪਸ ਵੀ ਮੈਂ ਆਪਣੇ ਹਲਕਾ ਵਾਸੀਆਂ ਨਾਲ ਵੀ ਕੋਈ ਗੱਲ ਨਹੀਂ ਕੀਤੀ ਕਿਉਂਕਿ ਮੈਂ ਜੋ ਵੀ ਕਰੂੰਗਾ ਆਪਣੇ ਫ੍ਰੀਂਡ ਕੋਰਟ ਦੇ ਜਿਹੜੇ ਲੋਕ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਪਿਆਰ ਦਿੱਤਾ ਮੈਂ ਉਹਨਾਂ ਦੀ ਸਲਾਹ ਤੋਂ ਬਿਨਾਂ ਕੁਝ ਨਹੀਂ ਕਰਨਾ ਵੈਸੇ ਤਾਂ ਅਸੀਂ ਨਹੀਂ ਕਰਨਾ ਉਹਨਾਂ ਨੂੰ ਸਮਰਥਨ ਮਤਲਬ ਮੈਂ ਹਲੇ ਤਾਂ ਉਹਨਾਂ ਨਾਲ ਸਲਾਹ ਵੀ ਨਹੀਂ ਕੀਤੀ ਵੀ ਅਸੀਂ ਕੀ ਕਰਨਾ ਹੈ ਅੱਗੇ ਤੇ ਲੋਕ ਇਹ ਪਹਿਲਾਂ ਹੀ ਲੱਗੇ ਪਾਉਣ ਦੀ ਭਾਜੀਪੀ ਨੂੰ ਸਮਰਥਨ ਕਰੂਗਾ ਪਤਾ ਨਹੀਂ ਸਾਧ ਸੰਗਤ ਦੇ ਲੋਕ ਕਿਉਂ ਅਮੇਦੀਆਂ ਝੂਠੀਆਂ ਦਿਲਨਾ ਫਲਾਉਂਦੇ ਆ ਕੀ ਇਹਨਾਂ ਨੂੰ ਮਿਲਦਾ ਏ ਐਵੇਂ ਕਰਨ ਨਾਲ ਕੀ ਹੋ ਜੂਗਾ 100 ਵਾਰੀ ਕਹਿ ਜਾਣਗੇ ਜੀ ਉਹ ਬੀਜਪੀ ਨੂੰ ਸਮਰਥਨ ਕਰੂਗਾ ਤੇ ਮੈਂ ਇੱਕ ਵਾਰੀ ਪਾ ਦੂੰਗਾ ਜੀ ਮੈਂ ਨਹੀਂ ਕਰਨਾ ਖਤਮ ਗੱਲ ਪਤਾ ਨਹੀਂ ਕਿ ਹੈ ਜੇ ਲੋਕੀ ਕਿਉਂ ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫੁਲਾਈਆਂ ਗਈਆਂ ਜੀ ਬਹੁਤ ਝੂਠੀਆਂ ਗੱਲਾਂ ਬਈਨਾ ਕੇਸ ਦਾ ਤਲਕਰਾਤੇ ਪਤਾ ਹੀ ਨਹੀਂ ਕੀ ਕੀ ਝੂਠ ਦਾ tufaan ਐਵੇਂ ਬੋਲੀ ਜਾਂਦੇ ਆ ਉਹਦੇ ਨਾਲ ਕੀ ਹੋ ਜਾਂਦਾ ਆ ਅੱਜ ਸੰਗਤ ਰਮ ਵਿੱਚ ਫੇਰ ਵੀ ਵਿਸ਼ਵਾਸ ਜਤਾ ਕੇ ਮੈਨੂੰ ਕਾਮਯਾਬ ਕੀਤਾ ਸਾਧ ਸੰਗਤ ਐਨੀ ਕਿਸੇ ਦੀਆਂ ਗੱਲਾਂ ਚ ਨਾ ਆਓ ਇਹ ਜਿਹੜੇ ਗੱਲਾਂ ਕਰਦੇ ਆ ਕਿ ਇਹ ਮਤਲਬ ਇਹ ਕਰ ਦੂਗਾ ਉਹ ਕਰ ਦੂਗਾ ਇਹ ਜੀ ਕੋਈ ਗੱਲ ਨਹੀਂ ਹੈ ਸਾਹ ਸੰਗਤ ਜੀ ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ ਇਸ ਲਈ ਮੇਰੇ ਤੇ ਵਿਸ਼ਵਾਸ ਕਰੋ ਮੈਂ ਕੋਈ ਜਾ ਕੇ ਮੋਦੀ ਦਾ ਸਮਰਥਨ ਨਹੀਂ ਕਰਨ ਵਾਲਾ ਇਹ ਮੈਂ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ ਕਿਉਂਕਿ ਮੈਂ ਉਹਨਾਂ ਤੋਂ ਬਿਨਾ ਕੁਝ ਨਹੀਂ ਕਰ ਸਕਦਾ ਇਹ ਮੈਂ ਉਹਨਾਂ ਬੰਦਿਆਂ ਨੂੰ ਕਹਿ ਰਿਹਾ ਕਿ ਮੈਂ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ ਕਿਉਂਕਿ ਮੈਂ ਇਹੋ ਜੀ ਗੱਲ ਕਰਦਾ ਤੇ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ ਮੈਂ ਕੋਈ ਵੀ ਇਹੋ ਜਿਹੇ ਕੰਮ ਨਹੀਂ ਕਰੂੰਗਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਕਿਸੇ ਵੀ ਗੱਲ ਤੇ ਸ਼ਰਮਿੰਦਾ ਹੋਣਾ ਪਵੇ ਤੁਸੀਂ ਡਟ ਕੇ ਕਹੋ ਬਈ ਅਸੀਂ ਨਹੀਂ ਕਰਨਾ ਸਮਰਥਨ ਤੇ ਨਹੀਂ ਕਰਨਾ ਤਾਂ ਨਹੀਂ ਕਰਨਾ ਬਾਕੀ ਆਉਂਗਾ ਮੈਂ ਤੁਹਾਡੀ ਸਲਾਹ ਨਾਲ ਹੀ ਕਰੂੰਗਾ ਜੋ ਕੁਝ ਵੀ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ